ਆਸਾ। ਹਰਿ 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 ਹਰੇ। ਹਰਿ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 487, ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਰਵਿਦਾਸ ਜੀਓ ਕਾ ਪੰਜਵਾਂ ਬਚਨ। ਸੋ ਸਭ ਤੋਂ ਪਹਿਲਾਂ ਆਪਣੇ ਬਚਨ ਦੀਆਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਹਰਿ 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 ਹਰੇ। ਹਰਿ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ। ਹਰਿ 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 ਹਰੇ। ਅਰਥਾਤ ਕਿ ਮਹਾਰਾਜ ਕਹਿੰਦੇ, ਅਸੀਂ ਉਸ ਹਰੀ ਪਰਮੇਸ਼ਰ ਜੀ ਦਾ ਹਰੀ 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 ਕਰਕੇ ਸਿਮਰਨ ਕਰਨਾ ਕਰਦੇ ਹਾਂ। ਭਾਵ ਕਿ ਮਨ, ਬਾਣੀ ਔਰ ਸਰੀਰ ਕਰਕੇ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰਦੇ ਹਾਂ। ਕਹਿੰਦੇ, ਹਰਿ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ। ਹਰਿ ਸਿਮਰਤ ਜਨ ਗਏ ਨਿਸਤਰ ਤਰੇ। ਅਰਥਾਤ ਕਿ ਹਰੀ ਪਰਮੇਸ਼ਰ ਜੀ ਦੇ ਸਿਮਰਨ ਦੇ ਸਦਕਾ ਅਸੀਂ ਤੁਹਾਡੇ ਜਨ ਅਥਵਾ ਦਾਸ ਜਾਂ ਸੇਵਕ ਨਿਸਤਰ ਤਰੇ, ਅਰਥਾਤ ਕਿ ਹੇ ਵਾਹਿਗੁਰੂ ਜੀ, ਚੰਗੀ ਤਰ੍ਹਾਂ ਤਰ ਕੇ ਤਰ ਗਏ, ਭਾਵ ਕਿ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਹੋ ਗਏ। ਸੋ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ, ਹਰਿ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਹਰਿ ਕੇ ਨਾਮ ਕਬੀਰ ਉਜਾਗਰ। ਭਗਤ ਰਵਿਦਾਸ ਜੀ ਕਿਰਪਾ ਕਰਦੇ ਨੇ, ਕਹਿੰਦੇ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਪ੍ਰਭਾਵ ਸਦਕਾ ਸ਼੍ਰੋਮਣੀ ਭਗਤ ਸ੍ਰੀ ਕਬੀਰ ਜੀ ਉਹ ਵੀ ਸਾਰੇ ਸੰਸਾਰ ਦੇ ਵਿੱਚ ਉਜਾਗਰ ਹੋ ਗਏ ਅਥਵਾ ਮਕਬੂਲ, ਮਸ਼ਹੂਰ ਜਾਂ ਪ੍ਰਸਿੱਧ ਪ੍ਰਗਟ ਹੋ ਗਏ। ਕਹਿੰਦੇ, ਹਰਿ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੈ ਕਾਗਰ। ਅਰਥਾਤ ਕਿ ਇਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਜਨਮਾਂ ਜਨਮਾਂਤਰਾਂ ਦੇ ਵਿੱਚ ਕੀਤੇ ਹੋਏ ਕਰਮਾਂ ਦੇ ਕਾਗਰ ਅਥਵਾ ਕਾਗਜ਼ ਜਾਂ ਫਿਰ ਧਰਮਰਾਜ ਦੇ ਵਹੀ ਖਾਤੇ ਹੀ ਕੱਟ ਦਿੱਤੇ। ਭਾਵ ਕਿ ਆਪਣੇ ਸਿਮਰਨ ਦੇ ਪ੍ਰਭਾਵ ਸਦਕਾ ਉਸ ਦੇ ਹਿਸਾਬ ਕਿਤਾਬ ਤੇ ਲੀਕ ਹੀ ਫੇਰ ਦਿੱਤੀ। ਮਹਾਰਾਜ ਕਹਿੰਦੇ, ਜਿਵੇਂ ਜੈਤਸਰੀ ਰਾਗ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਫਰਮਾਨ ਹੈ ਨਾ, ਕਹਿੰਦੇ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਕਿ ਧਰਮ ਰਾਜੇ ਨੇ ਆਪਣੇ ਦਰਬਾਰ ਦੇ ਵਿੱਚ ਭਗਤਾਂ ਦੇ ਜਿਹੜੇ ਕਾਗਜ਼ ਸੀ ਉਹੀ ਪਾੜ ਦਿੱਤੇ ਔਰ ਭਗਤਾਂ ਦਾ ਲੇਖਾ ਸਾਫ਼ ਹੋ ਗਿਆ, ਹਿਸਾਬ ਕਿਤਾਬ ਸਾਫ਼ ਹੋ ਗਿਆ। ਸੋ ਇੱਥੇ ਵੀ ਮਹਾਰਾਜ ਕਹਿੰਦੇ ਨੇ, ਹਰਿ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਸੋ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ, ਨਿਮਤ ਨਾਮਦੇਉ ਦੂਧ ਪੀਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ। ਨਿਮਤ ਨਾਮਦੇਉ ਦੂਧ ਪੀਆਇਆ, ਅਰਥਾਤ ਕਿ ਉਸ ਪਾਰਬ੍ਰਹਮ ਪਰਮੇਸ਼ਰ ਜੀ ਦੀ ਪ੍ਰੇਮਾ ਭਗਤੀ ਦੇ ਨਿਮਿਤ ਅਥਵਾ ਪਰਥਾਏ ਹੀ ਭਗਤ ਨਾਮਦੇਵ ਜੀ ਨੇ ਉਸ ਪਾਰਬ੍ਰਹਮ ਪਰਮੇਸ਼ਰ ਜੀ ਨੂੰ ਪ੍ਰਗਟ ਕਰਕੇ ਦੁੱਧ ਪਿਆਉਣਾ ਕੀਤਾ। ਜਿਵੇਂ ਭੈਰੋ ਰਾਗ ਦੇ ਵਿੱਚ ਖੁਦ ਭਗਤ ਨਾਮਦੇਵ ਜੀ ਦਾ ਫਰਮਾਨ ਹੈ ਨਾ, ਕਹਿੰਦੇ, ਦੂਧ ਕਟੋਰਾ ਗੜਵੈ ਪਾਣੀ, ਇੱਕ ਕਟੋਰੇ 'ਚ ਦੁੱਧ ਲੈ ਲਿਆ, ਗੜਵੇ 'ਚ ਪਾਣੀ ਪਾ ਲਿਆ। ਕਹਿੰਦੇ, ਕਪਲ ਗਾਇ ਨਾਮੈ ਦੁਹਿ ਆਨੀ, ਨਾਮਦੇਵ ਜੀ ਨੇ ਕਪਲਾ ਗਾਂ ਚੋ ਕੇ ਤੇ ਲੈ ਆਂਦਾ ਦੁੱਧ। ਕਹਿੰਦੇ, ਦੂਧ ਪੀਓ ਗੋਬਿੰਦੇ ਰਾਏ, ਦੂਧ ਪੀਓ ਮੇਰੋ ਮਨ ਪਤੀਆਏ। ਹੇ ਗੋਬਿੰਦ ਰਾਜੇ ਅਕਾਲ ਪੁਰਖ ਵਾਹਿਗੁਰੂ ਜੀ, ਦੁੱਧ ਪੀਣਾ ਕਰੋ। ਕਹਿੰਦੇ, ਦੂਧ ਪੀਓ ਮੇਰੋ ਮਨ ਪਤੀਆਏ, ਦੁੱਧ ਪੀਣਾ ਕਰੋ ਤਾਂ ਜੋ ਮੇਰਾ ਮਨ ਪ੍ਰਸੰਨ ਹੋ ਜਾਵੇ, ਖੁਸ਼ ਹੋ ਜਾਵੇ। ਜੇ ਨਾ ਪੀਤਾ, ਕਹਿੰਦੇ, ਨਾਹੀ ਤਾਂ ਘਰ ਕੋ ਬਾਪ ਰਿਸਾਏ, ਸਾਡੇ ਘਰ ਦੇ ਬਾਪ ਭਾਵ ਮੇਰੇ ਨਾਨੇ ਨੇ ਰੁੱਸ ਜਾਣਾ, ਜਿਹੜਾ ਮੇਰੀ ਡਿਊਟੀ ਲਾ ਕੇ ਗਿਆ ਤੁਹਾਨੂੰ ਭੋਗ ਲਵਾਉਣ ਦੀ। ਸੋ ਕਹਿੰਦੇ, ਸੋਏਨ ਕਟੋਰੀ ਅੰਮ੍ਰਿਤ ਭਰੀ ਲੈ ਨਾਮੈ ਹਰਿ ਆਗੈ ਧਰੀ। ਸੋਨੇ ਦੀ ਕਟੋਰੀ ਦੁੱਧ ਨਾਲ ਭਰ ਕੇ ਨਾ ਨਾਮਦੇਵ ਜੀ ਨੇ ਹਰੀ ਦੇ ਅੱਗੇ ਰੱਖ ਦਿੱਤੀ। ਔਰ ਹਰੀ ਜੀ ਕੀ ਕਹਿੰਦੇ ਨੇ? ਕਹਿੰਦੇ, ਏਕ ਭਗਤ ਮੇਰਾ ਹਿਰਦੈ ਬਸੈ, ਨਾਮੈ ਦੇਖ ਨਰਾਇਣ ਹੱਸੈ। ਕਹਿੰਦੇ, ਇੱਕ ਭਗਤ ਮੇਰੇ ਹਿਰਦੇ 'ਚ ਵਸ ਗਿਆ। ਨਾਮਦੇਵ ਜੀ ਦੇ ਭੋਲੇ ਭਾਅ ਨੂੰ ਦੇਖ ਕੇ ਨਰੈਣ ਜੀ ਹੱਸਦੇ ਨੇ। ਸੋ ਨਰੈਣ ਜੀ ਨੇ ਪ੍ਰਗਟ ਹੋ ਕੇ ਦੁੱਧ ਪੀਣਾ ਕੀਤਾ ਸੀ। ਕਹਿੰਦੇ, ਦੂਧ ਪੀਆਏ ਭਗਤ ਘਰ ਗਿਆ, ਨਾਮੇ ਹਰਿ ਕਾ ਦਰਸ਼ਨ ਭਇਆ। ਸੋ ਇਸ ਤਰੀਕੇ ਦੇ ਨਾਲ ਭਗਤ ਨਾਮਦੇਵ ਜੀ ਦੁੱਧ ਪਿਆ ਕੇ ਵਾਪਸ ਆਪਣੇ ਘਰ ਨੂੰ ਪਰਤੇ ਸਨ ਔਰ ਇਸ ਤਰ੍ਹਾਂ ਨਾਮਦੇਵ ਜੀ ਨੂੰ ਹਰੀ ਦਾ ਦਰਸ਼ਨ ਨਸੀਬ ਹੋਇਆ ਸੀ। ਸੋ ਇਸੇ ਕਰਕੇ ਭਗਤ ਰਵਿਦਾਸ ਜੀ ਵੀ ਇੱਥੇ ਕਿਰਪਾ ਕਰਦੇ ਨੇ, ਕਹਿੰਦੇ, ਨਿਮਤ ਨਾਮਦੇਉ ਦੂਧ ਪੀਆਇਆ। ਕੇਵਲ ਤੇ ਕੇਵਲ ਪ੍ਰੇਮਾ ਭਗਤੀ ਦੇ ਨਿਮਿਤ ਹੀ, ਪ੍ਰੇਮਾ ਭਗਤੀ ਦੇ ਪਰਥਾਏ ਹੀ ਨਾਮਦੇਵ ਜੀ ਨੇ ਪਰਮੇਸ਼ਰ ਨੂੰ ਦੁੱਧ ਪਿਆਉਣਾ ਕੀਤਾ ਸੀ। ਔਰ ਕਹਿੰਦੇ, ਤਉ ਜਗ ਜਨਮ ਸੰਕਟ ਨਹੀਂ ਆਇਆ।
ਤਉ ਜਗ ਜਨਮ ਸੰਕਟ ਨਹੀਂ ਆਇਆ। ਅਰਥਾਤ ਕਿ ਤਾਂ ਹੀ ਤਾਂ ਇਸ ਜਗਤ ਦੇ ਵਿੱਚ ਦੁਬਾਰਾ ਦੁਬਾਰਾ ਜਨਮ ਕੇ, ਭਾਵ ਜਨਮ ਲੈ ਕੇ ਭਗਤ ਨਾਮਦੇਵ ਜੀ ਜੋਨੀਆਂ ਦੇ ਸੰਕਟ ਦੇ ਵਿੱਚ ਨਹੀਂ ਆਏ। ਕਹਿਣ ਤੋਂ ਭਾਵ ਮੁਕਤ ਹੋ ਗਏ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ ਭਗਤ ਰਵਿਦਾਸ ਜੀ। ਕਹਿੰਦੇ, ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦਿ ਨਾਨਕ ਨਰਕ ਨਹੀਂ ਜਾਤਾ। ਜਨ ਰਵਿਦਾਸ ਰਾਮ ਰੰਗ ਰਾਤਾ, ਅਰਥਾਤ ਕਿ ਆਪਣੇ ਬਚਨ ਦੇ ਅਖੀਰ 'ਚ ਭਗਤ ਰਵਿਦਾਸ ਜੀ ਕਿਰਪਾ ਕਰਦੇ ਹਨ ਕਿ ਮੈਂ ਰਵਿਦਾਸ ਉਸ ਹਰੀ ਜੀ ਦਾ ਜਨ ਅਥਵਾ ਦਾਸ ਜਾਂ ਸੇਵਕ, ਰਾਮ ਰੰਗ ਰਾਤਾ, ਅਰਥਾਤ ਕਿ ਉਸ ਰਾਮ ਜੀ ਦੇ ਰੰਗ ਅਥਵਾ ਪ੍ਰੇਮ ਦੇ ਵਿੱਚ ਰੰਗਿਆ ਗਿਆ ਹੈ। ਤੇ ਮਹਾਰਾਜ ਕਹਿੰਦੇ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ, ਅਰਥਾਤ ਕਿ ਇਸ ਤਰੀਕੇ ਦੇ ਨਾਲ ਆਪਣੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਹੁਣ ਮੈਂ ਭਾਈ ਨਰਕਾਂ ਨੂੰ ਨਹੀਂ ਜਾਵਾਂਗਾ। ਕਹਿੰਦੇ, ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।